ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਬਹੁਤ ਜ਼ਿਆਦਾ ਦਵਾਈ ਖਾਧੀ ਆ ਜੀ, SUGAR ਦੀ, ਬੀਪੀ ਦੀ, ਹੁਸ਼ਿਆਰਪੁਰ ਤੋਂ, ਜਲੰਧਰ ਤੋਂ, ਗੁਰਦਾਸਪੁਰ ਤੋਂ, ਨਵਾਂ ਸ਼ਹਿਰ ਵਾਲਾ ਚੌਰ, ਕੋਈ ਡਾਕਟਰ ਛੱਡਿਆ ਨਹੀਂ ਜੀ। ਚਲੋ, ਬਹੁਤ thank you ਕਰਦਾ ਜੀ ਮੈਂ ਕੁੰਦਨ ਜੀ ਦਾ ਅਤੇ ਸੋਮਨਾਥ ਜੀ ਦਾ, ਜਿਨ੍ਹਾਂ ਨੇ ਮਤਲਬ ਮੇਰੇ ਕੋਲ ਆਏ ਅਤੇ ਮੈਨੂੰ NABHI AMRIT ਦਿੱਤਾ ਜੀ। ਅਤੇ NABHI AMRIT ਮੈਂ ਪਾਇਆ ਲਗਾਤਾਰ 15 ਕੁ ਦਿਨ। ਹੁਣ ਮੈਨੂੰ 15-20 ਦਿਨ ਹੋ ਗਏ ਜੀ, ਮੈਂ ਨਾ ਬੀਪੀ ਦੀ ਗੋਲੀ ਖਾਧੀ ਆ ਜੀ ਅਤੇ ਨਾ SUGAR ਦੀ। ਮੈਂ ਬਹੁਤ thanks ਕਰਦਾ ਕੁੰਦਨ ਜੀ ਦਾ ਅਤੇ ਸੋਮਨਾਥ ਜੀ ਦਾ ਵੀ ਜਿਨ੍ਹਾਂ ਨੇ ਮੈਨੂੰ ਬਚਾ ਲਿਆ ਜੀ। ਅਤੇ SUGAR ਇੱਕ ਇਹੋ ਜਿਹਾ ਕੋਹੜ ਆ ਨਾ ਜੀ, ਬੰਦੇ ਨੂੰ ਅੰਦਰੋਂ ਅੰਦਰ ਹੀ ਖੋਰ ਦਿੰਦਾ। ਤੁਸੀਂ ਬੇਧੜਕ ਹੋ ਕੇ SUGAR ਵਾਲੇ ਪੇਸ਼ੈਂਟ, ਬੀਪੀ ਵਾਲੇ ਅੰਮ੍ਰਿਤ ਪਾਓ, ਖਾਣਾ ਨਹੀਂ ਜੀ ਕੁਛ ਵੀ, ਬਸ ਨਾਭੀ 'ਚ ਲਾਉਣਾ ਤੇਲ ਅਤੇ ਉਹਨਾਂ ਤੁਹਾਨੂੰ 99% ਜਿਹੜਾ ਵੀ ਮਤਲਬ ਰਿਜ਼ਲਟ ਮਿਲੂਗਾ ਅਤੇ 1% ਤੁਸੀਂ ਇੱਦਾਂ ਵੀਡੀਓ ਬਣਾ ਕੇ ਆਪ ਦੱਸੋਗੇ ਵੀ ਵਾਕਿਆ 100% ਹੁੰਦਾ ਕਿ ਨਹੀਂ। ਚਲੋ, thank you ਕਰਦਾ ਜੀ ਬਹੁਤ ਜ਼ਿਆਦਾ ਮੈਂ NABHI AMRIT, ਜਿਨ੍ਹਾਂ ਨੇ ਮੇਰੇ ਤੱਕ ਪਹੁੰਚਾਇਆ ਅਤੇ ਮੈਂ ਅੱਜ 9 ਪਰ 9 ਠੀਕ ਹਾਂ ਜੀ। ਓਕੇ ਜੀ, thank you ਜੀ।